ਕਿਹੜਾ ਪਿੰਡ ਮੇਰਾ ਨਾਮ ਕਰਮਜੀਤ ਸਿੰਘ ਪਿੰਡ ਸੂਰਾਪੁਰ ਕੀ ਗੱਲ ਬਾਤ ਹੋਈ ਜੀ ਕੱਲ ਬਾਅਦ ਰਜਾਨਾ ਦੀ ਤਰ੍ਹਾਂ ਆਪਣੀ ਦੁਕਾਨ ਤੋਂ ਆਉਂਦੇ ਗੁਜੇ ਪੀਰੇ ਨਾਲ ਰੱਖ ਲੈਣੇ ਗਿਆ ਤੇ ਉੱਥੋਂ ਆਉਂਦੇ ਅੱਗੇ ਵੀ 9:30 ਜਾਂ 10:00 ਵਜੇ ਜਾਂਦੇ ਇਹ ਗਰਮੀਆਂ ਦੇ ਦਿਨਾਂ ਚ ਇਦਾਂ ਹੀ ਤੇ ਰਾਤ ਵੀ ਕੋਈ 9:30 9:00 ਦੇ ਵਿੱਚ ਵਿੱਚ ਇੱਕ ਕੇਸ ਹੋਇਆ ਵਾ ਇਦਾਂ ਜਿਸ ਤਰ੍ਹਾਂ ਕੋਈ ਅਣਪਛਾਤੇ ਦੋ ਲੜਕੇ ਆਣੇ ਕੋ ਗੋਲੀ ਚਲਾਈ ਆ ਲਾਗੇ ਸੀਸੀਟੀਵੀ ਵੇਖਿਆ ਵਾ ਇਤੋਂ 1.5 ਕਿਲੋਮੀਟਰ ਅੱਗੇ ਵਾਰਦਾਤੋਂ ਉਹਟ ਕੇ ਨਜ਼ਰ ਆਉਂਦੇ ਆ ਚਲ ਬਾਕੀ ਕੁਐਰੀ ਚ ਲੰਡੀ ਵੇਖੋ ਕੀ ਬਣਦਾ ਉਹਨਾਂ ਦਾ ਕੋਈ ਰੰਜਿਸ਼ ਹੈਗੀ ਸੀ ਕੋਈ ਪਹਿਲਾਂ ਕੋਈ ਰੰਜਿਸ਼ ਕੇ ਨਾ ਰੰਜਿਸ਼ ਕੋਈ ਨਹੀਂ ਆਰਟਸ 10 ਮਹੀਨੇ ਪਹਿਲਾਂ 10 ਕੋ ਇਹ ਕਰਨੇਗੇ ਡੀਐਸਪੀ ਸਾਹਿਬ ਨੂੰ ਦਿੱਤੀ ਕੋਈ ਦਰਖਾਸਤ ਆਪਣੀ ਲਿਖ ਕੇ ਸ਼ਿਕਾਇਤ ਵੀ ਮੈਨੂੰ ਕੋਈ ਧਮਕੀ ਆਈ ਆ ਤੇ ਉਹ ਉਹਦੀ ਤੇ ਡੀਐਸਪੀ ਦੀ ਗੱਲ ਹੋਈ ਸਾਡੇ ਨਾਲ ਤੇ ਕੋਈ ਨਹੀਂ ਪਰਿਵਾਰ ਚ ਹੋਰ ਗੱਲ ਹੋਈ ਤੇ ਉਹਦੇ ਵਿੱਚ ਕੁਝ ਬਾਅਦ ਦੇ ਚੁੱਪਚਾਪ ਹੀ ਸਭ ਕੁਝ ਬੜਾ ਵਧੀਆ ਚੱਲਣ ਰਿਹਾ ਨਾਗਰੀ ਜਨੇ ਕੋਈ ਦੱਸਿਆ ਹੀ ਆ ਸਾਨੂੰ ਵੀ ਇਹੋ ਜੀ ਹੋਣਾ ਰੱਬ ਜਾਣੇ ਇਹਦੇ ਦਿਲ ਚ ਕੀ ਹੋ ਤੇ ਹੁਣ ਇਹਦੀ ਫੋਨ ਤੋਂ ਡਿਟੇਲਾਂ ਨੂੰ ਪਤਾ ਲੱਗੇਗਾ ਬਾਕੀ ਪ੍ਰਸ਼ਾਸਨ ਦੀ ਵਧੀਆ ਕਰ ਗਜ਼ਰੀ ਹੋਊਗੀ ਜੇ ਲੱਭ ਦੇਣਗੇ ਤੇ ਗੋਲੀਆਂ ਪਹਿਲਾਂ ਤੇ ਨੌ ਆਖਣੇ ਤੇ ਹੁਣ ਐਸਾ ਚੋ ਸਾਹਿਬ ਆਏ ਸੀ ਜੋ ਕਹਿੰਦੇ ਪੰਜ ਆ ਤੇ ਵੈਸੇ ਉਹਨਾਂ ਦੇ ਜਿਹੜੇ ਜ਼ਖਮ ਜੇ ਆ ਬਣ ਗਏ ਉਹਨਾਂ ਦੇ ਨਾਲ ਨੌ ਬਣ ਗਏ ਚੱਲੀਆਂ ਪੰਜ ਆ ਗੋਕਨ ਪਰਮਣੀ ਪੂਰਾ ਕੋਲ ਪੰਜ ਬਰਮਤ ਹੋਏ ਅੱਜ ਇਹ ਮੰਗ ਕਰਦੇ ਜੇ ਮੰਗੇ ਹੋਈ ਅਭੀ ਜੇ ਤੇ ਨਾ ਨੱਥ ਪਈ ਫਿਰ ਤੇ ਹਰ ਘਰ ਚੀ ਧਮਕੀ ਆਇਆ ਕਰੂਗੀ ਰੋਜ਼ ਹੀ ਤੇ ਲੋਕਾਂ ਨੂੰ ਦੇਣੇ ਵੀ ਪੈਣਗੇ ਕਿਉਂਕਿ ਇਹਦਾ ਨਾਮ ਵਰਤ ਕੇ ਉਹਨਾਂ ਨੇ ਰਬਾਨਾ ਇਹਨਾਂ ਦਾ ਗਿਆਨ ਕਿ ਵਧੂਗਾ ਘੜੂ ਗਾੜੀ ਵੀ ਆਪਾਂ ਫਲਾਣਾ ਡਾਕਟਰ ਨੂੰ ਮੰਗੇ ਤੇ ਉਹ ਨਹੀਂ ਦਿੱਤੇ ਹਾਲੂ ਦੇ ਇਹ ਸ਼ੱਕ ਹੈ ਕੋਈ ਪੈਸਿਆਂ ਦੀ ਮੰਗ ਕਰਕੇ ਆ ਉਦਾਂ ਨੇ ਕਿ ਇਸ ਤਰ੍ਹਾਂ ਦਾ ਸਾਡਾ ਕੋਈ ਪਰਿਵਾਰਕ ਝਗੜਾ ਨਹੀਂ ਆ ਕੋਈ ਚਾਚੇ ਤਾਏ ਉਹਨਾਂ ਨੇ ਕਿਸੇ ਤਰ੍ਹਾਂ ਦਾ ਬੜਾ ਵਰੀਆ ਵਸਣ ਰਸਣ ਦੇ ਆਪਾਂ ਤੁਹਾਨੂੰ ਤੇ ਇਹੋ ਹੀ ਲੱਗਦਾ ਏਡਾ ਗੁੱਸਾ ਤੇ ਕੋਈ ਉਹੋ ਹੀ ਘਟ ਸਕਦਾ ਜੀ ਲੱਗਦਾ ਜਾਂਚ ਹੋਣੀ ਚਾਹੀਦੀ ਆਹ ਰੰਗ ਜਰੂਰ ਹੋਣੀ ਚਾਹੀਦੀ ਆ ਬਾਕੀ ਐਸਐਚਓ ਸਾਹਿਬ ਡੀਐਸਪੀ ਸਾਹਿਬ ਨੇ ਵੀ ਵਿਸ਼ਵਾਸ ਤੇ ਦਵਾਇਆ ਕਿ ਸ਼ਾਮ ਤੱਕ ਜਾਂ ਇੱਕ ਦਿਨ ਤੱਕ ਉਹ ਬੰਦੇ ਸਾਡੇ ਸਾਹਮਣੇ ਹੋਣਗੇ ਬਹੁਤ ਵਰੀਆ ਗੱਲ ਹੈ ਜੇ ਹੋਣਗੇ ਤੇ ਇਹਦੇ ਵਿੱਚ ਸਰਕਾਰ ਦੀ ਵੀ ਮਤਲਬ ਵਾ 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 ਜੇ ਨਹੀਂ ਆ ਤੇ ਫਿਰ ਸਾਡਾ ਸਰਕਾਰ ਤੋਂ ਵੀ ਯਕੀਨ ਉੱਠਦਾ ਮੈਡੀਕਲ ਸਟੋਰ ਮਾਰਕੀਟਾ ਕੋਲੀਆਂ ਮਾਰਕੀਟਾ ਇਹ ਕਰਨ ਗੀ ਸੰਗਿਆ ਤੁਹਾਨੂੰ ਆਰਐਮਪੀ ਡਾਕਟਰ ਦੀ ਇਥੇ ਸ਼ਾਪ ਕਰਵਾਵਾ ਕੁਝ ਵੀ ਰਖੇ ਦੇ ਉੱਤੇ ਰਾਤੀ 7:30 9 ਵਜੇ ਜਦੋਂ ਇਥੋਂ ਇਹ ਬੰਦ ਕਰਕੇ ਘਰ ਗਿਆ ਵਾ ਇਹਦੇ ਘਰ ਤੋਂ 500 ਕਿਲੋਮੀਟਰ ਦੂਰੀ ਦੇ ਉੱਤੇ ਕੋਈ ਦੋ ਅਣਪਛਾਤੇ ਵਿਅਕਤੀ ਜਿਹੜੇ ਆ ਜਿਨ੍ਹਾਂ ਨੇ ਪਰਨਿਆਂ ਨਾਲ ਆਪਣੇ ਫੇਸ ਟੱਕੇ ਹੋਏ ਸੀਗੇ ਉਹਨਾਂ ਨੇ ਇਹਦੇ ਤੇ ਗੋਲੀਆਂ ਚਲਾਈਆਂ ਜਿਸ ਦੇ ਨਾਲ ਇਹਦੀ ਡੈਥ ਹੋ ਗਈ ਅਸੀਂ ਤੁਰੰਤ ਮੌਕੇ ਤੇ ਆ ਗਏ ਸੀਗੇ ਇਹਦੀ ਡੈੱਡ ਬੋਡੀ ਨੂੰ ਇਹਨੂੰ ਪਹਿਲਾਂ ਜ਼ਖਮੀ ਹਾਲਤ ਅਚ ਅਸੀਂ ਲੈ ਕੇ ਤੇ ਇੱਥੇ ਗਏ ਸੀਗੇ ਸੀ ਜੋਨ ਹਸਪੀਟਲ ਉਹਨਾਂ ਨੇ ਕਿਹਾ ਵੀ ਆਈਵੀ ਵਾਈ ਲਾਜੋ ਫਿਰ ਅਸੀਂ ਇੱਥੇ ਉਹਨੂੰ ਆਈਵੀ ਵਾਈ ਖੜਿਆ ਤੇ ਉੱਥੇ ਡਾਕਟਰਾਂ ਨੇ ਉਹਨੂੰ ਬ੍ਰੌਡਕਟ ਦੇ ਦਿੱਤਾ ਤੇ ਰਾਤ ਦੀਆਂ ਜਿਹੜੀਆਂ ਅਸੀਂ ਇਹਦੀਆਂ ਟੈਕਨੀਕਲ ਤੌਰ ਤੇ ਵੀ ਤੇ ਹਰ ਪੱਖੋਂ ਹੀ ਜੜੀ ਇਹਦੀ ਆ ਸੀਮਾ ਲਾ ਕੇ ਤਫ਼ਤੀਸ਼ ਕਰ ਰਹੇ ਹਾਂ ਭੁਲ ਵੀ ਅਸੀਂ ਇਹੋ ਜਿਹੜਾ ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ ਜਲਦੀ ਜਿਹੜੇ ਇਹਦੇ ਦੋਸ਼ੀ ਟਰੇਸ ਕਰਕੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਮੌਕੇ ਤੋਂ ਖੋਲ ਵੀ ਬਰਾਮਦ ਹੋਏ ਬਿਲਕੁਲ ਜੀ ਖੋਲ ਪੰਜ ਖੋਲ ਬਰਾਮਦ ਹੋਏ ਮੌਕੇ ਤੇ ਪਤਾ ਲੱਗਾ ਕਿਹੜੀ ਕਿਹੜੇ ਵੈਪਨ ਸੀ ਕਿਹਾ ਜਾ ਰਿਹਾ ਦੂਜੇ ਤਰੀਕੇ ਵੈਪਨ ਲੱਗਦਾ ਹੈ ਜਿਹੜੇ ਖੋਲਿਆ ਉਹਨਾਂ ਤੋਂ ਵੀ ਦੋ ਵੈਪਨ ਆ ਬਾਕੀ ਬੰਦਿਆਂ ਨੂੰ ਜਦੋਂ ਗ੍ਰਿਫਤਾਰ ਕਰਾਂਗੇ ਆਪੇ ਸਾਰੀ ਗੱਲ ਸਾਹਮਣੇ ਆ ਜੂ ਸ਼ੁਰੂਆਤੀ ਜਾਂਚ ਕੀ ਸਾਹਮਣੇ ਆਇਆ ਕਿਉਂਕਿ ਬਹੁਤ ਐਂਗਲ ਸਾਹਮਣੇ ਆ ਰਹੇ ਨੇ ਕਿ ਫਰੋਤੀ ਪਹਿਲਾਂ 1.5 ਸਾਲ ਪਹਿਲਾਂ ਆਈ ਸੀ ਜਾਂ ਪੁਰਾਣੀ ਰੰਜੀ ਸਾਰੇ ਐਂਗਲ ਤੋਂ ਜਾਂਚ ਕਰਦੇ ਆ ਹਰ ਇੱਕ ਐਂਗਲ ਦੋਸਤਿਆ ਦੱਸਣ ਵਾਲੇ ਉਹਨਾਂ ਕਿਹਾ ਵੀ ਇੱਕ ਸਿੰਗਲ ਕਾਲ ਆਈ ਸੀਗੀ ਪਤਾ ਨਹੀਂ ਉਹ ਬੰਦੇ ਨੇ ਆਪਣਾ ਨਾਮ ਨਹੀਂ ਕਿਸੀ ਦੱਸਿਆ ਕੌਣ ਬੋਲਦਾ ਤੇ ਜਦੋਂ ਇਹਨਾਂ ਨੇ ਦੱਸਿਆ ਗੋ ਕਿ ਅਸੀਂ ਉਹ ਜਿਹੇ ਇਨਸਾਨ ਨਹੀਂ ਹੈਗੇ ਇਹਨਾਂ ਨੇ ਸ਼ਕਤੀ ਨਾਲ ਗੋ ਗੱਲ ਕੀਤੀ ਉਸ ਤੋਂ ਬਾਅਦ ਉਹ ਬੰਦਾ ਫੋਨ ਬੰਦ ਕਰ ਗਿਆ ਉਸ ਤੋਂ ਬਾਅਦ ਕਦੀ ਵੀ ਕੋਈ ਜਿਹੜੀ ਇਹਨੂੰ ਕਾਲ ਨਹੀਂ ਆਈ ਤੇ 1.5 ਸਾਲ ਦਾ ਸਮਾਂ ਬੜਾ ਲੰਬਾ ਸਮਾਂ ਹੁੰਦਾ ਵਾ ਜੇ ਕੋਈ ਇਹੋ ਜੀ ਗੱਲਬਾਤ ਹੁੰਦੀ ਤਾਂ ਉਹ ਰੈਗੂਲਰ ਜਿਹੜੀਆਂ ਕਾਲਾਂ ਵੀ ਕਰਦੇ ਰੈਗੂਲਰ ਇਹਦਾ ਪਿੱਛਾ ਵੀ ਕਰਦੇ ਤੇ ਇਹ ਹਾਰ ਅੰਕਲ ਤੋਂ ਜਾਂਚ ਹੋ ਰਹੀ ਆ ਬਿਲਕੁਲ ਤੱਥਾਂ ਦੇ ਆਧਾਰ ਤੇ ਜਿਹੜਾ ਵਾ ਇਹਨੂੰ ਜਲਦੀ ਤੋਂ ਜਲਦੀ ਪ੍ਰੈਸ ਕਰਕੇ ਸਾਹਮਣੇ ਬਿਲਕੁਲ ਜੀ ਪੂਰੀ ਟੀਮ ਲੱਗੀ ਹੋਈ ਆ ਪੋਸਟਮਾਰਟ ਮਕਾਉਣ ਤੇ ਵੀ ਟੀਮ ਲੱਗੀ ਹੋਈ ਆ ਚਾਰ ਟੀਮਾਂ ਸਾਡੀਆਂ ਇਸ ਕੇਸ ਨੂੰ ਟ੍ਰੇਸ ਕਰਨ ਤੇ ਲੱਗੀਆਂ ਹੋਈਆਂ ਆ ਰਾਤ ਦੀ ਸਾਰੀ ਰਾਤ ਹੀ ਸਾਡੀ ਚੱਲਦੇ ਰਿਹਾ ਸੀ ਇੱਕ ਮਿੰਟ ਵੀ ਨਹੀਂ ਸੁੱਕਦੇ ਤੇ ਹੁਣ ਵੀ ਸਵੇਰ ਦੇ ਸੈਂਸੇ ਕੰਮ ਨਹੀਂ